ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਕਿੱਦਾਂ ਗੁਜ਼ਰਿਆ ਵਕਤ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਬਖਸ਼ੇ ਉਸ ਪਰਮਾਤਮਾ ਨੇ, ਜੋੜਾ ਜੋੜਾ ਕਰ ਧਰਮ ਤੋਂ ਵਾਰਿਆ ਮੈਂ। ਇਹ ਉਸ ਵਕਤ ਦੀਆਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਸੀ। ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ। ਧੰਨ ਕਿਸੇ ਭਾਗਾਂ ਵਾਲੀ ਭੈਣ ਦਿਆ ਵੀਰਿਆ, ਖੂਨੀ ਆਰਾ ਭਾਵੇਂ ਤੇਰੇ ਸੀਸ ਉਤੇ ਚੱਲਦਾ ਹੈ, ਖੜਾ ਏ ਅਡੋਲ ਹੋਇਆ ਮਨ ਦਿਆ ਧੀਰਿਆ। ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ, ਜੋਰਾ ਸਿੰਘ ਜੀ ਕਹੇ ਤੂਫਾਨ ਵੇਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ। ਇਹ ਉਸ ਵਕਤ ਦੀਆਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਸੀ। ਕਹਿੰਦੇ ਮੁਸ਼ਕਲਾਂ ਦੇ ਨਾਲ ਸਿਰ ਵੱਢ ਕੇ ਲਿਆਏ, ਅਸੀਂ ਲੈਣ ਲਈ ਇਨਾਮ ਆਏ ਹਾਂ ਹਜ਼ੂਰ ਕੋਲ। ਬੜੇ ਕਤਲ ਕਰਵਾ ਕੇ ਕਤਲ ਇੱਕ ਸਿੰਘ ਕੀਤਾ, ਸਾਨੂੰ ਮਿਲੇਗਾ ਇਨਾਮ। ਕਹਿਰ ਇਸ ਲਈ ਹੈ ਕੀਤਾ, ਸਾਨੂੰ ਵੱਢੇ ਹੋਏ ਸਿਰਾਂ ਦਾ ਵੀ ਡਰ ਪਿਆ ਲੱਗੇ। ਕਹਿੰਦੇ ਜਦੋਂ ਸਿਰ ਵੱਢੇ ਗਏ ਸੀ ਸਿੰਘਾਂ ਦੇ, ਜਦੋਂ ਸਿਰ ਕਲਮ ਕੀਤੇ ਗਏ ਸੀ, ਤਾਂ ਜਿਹੜੇ ਸਿਰ ਕਲਮ ਕੀਤੇ ਹੋਏ ਸੀ ਤਾਂ ਉਹ ਸਿਰਾਂ ਨੂੰ ਦੇਖ ਕੇ ਵੀ ਜਿਹੜਾ ਉਹਨਾਂ ਦਾ ਮਨ ਡੋਲ ਰਿਹਾ ਸੀਗਾ। ਦਿਲ ਧੜਕ ਰਿਹਾ ਸਾਡਾ, ਰੰਗ ਹੋਏ ਸਾਡੇ ਬੱਗੇ, ਨਿਰਛਲ ਸੌਖਾ ਨਹੀਂ ਹੁੰਦਾ ਕਰਨਾ ਸ਼ੇਰ ਦਾ ਸ਼ਿਕਾਰ, ਦੁੱਖ ਝੱਲਣੇ ਨੇ ਪੈਂਦੇ, ਬੜੀ ਖਾਣੀ ਪੈਂਦੀ ਹੈ ਮਾਰ। ਇਸ ਜਿਹੜੀਆਂ ਤਸਵੀਰਾਂ ਨੇ ਉਸ ਸਮੇਂ ਦੀਆਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਸਿੰਘਾਂ ਦੇ ਜਿਹੜੇ ਸਿਰਾਂ ਦੇ ਮੁੱਲ ਪਏ ਸੀ। ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦ ਭਾਈ ਮਨੀ ਸਿੰਘ, ਉਹਨਾਂ ਨੂੰ ਜਿਹੜਾ ਬੰਦ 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 ਕੱਟ ਕੇ ਸ਼ਹੀਦ ਕੀਤਾ ਗਿਆ ਸੀ। ਇਹ ਉਹ ਸ਼ਹੀਦ ਭਾਈ ਮਨੀ ਸਿੰਘ ਜੀ ਨੇ ਜਿਨ੍ਹਾਂ ਦਾ ਬੰਦ ਬੰਦ ਕੱਟ ਕੇ ਉਸ ਟਾਈਮ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਜੰਗ ਦੇ ਮੈਦਾਨ ਵਿੱਚ ਮੋਢੇ 'ਚ ਮਸ਼ਕ ਪਾਈ, ਸਿੱਖ ਦਸ਼ਮੇਸ਼ ਦਾ ਨਜ਼ਰ ਜੋ ਹੈ ਆ ਰਿਹਾ, ਨਾਮ ਹੈ ਕਨ੍ਹਈਆ ਕੀਤਾ ਬਾਣੀ ਤੇ ਅਮਲ ਜੀ ਨੇ, ਆਪਣੇ ਪਾਏ ਦਾ ਹੈ ਫਰਕ ਮਿਟਾ ਰਿਹਾ, ਸਿੱਖਾਂ ਅਤੇ ਮੋਮਨਾਂ 'ਚ ਦਿਸੇ ਨਾ ਫਰਕ ਉਹਨੂੰ, ਧੰਨ ਸਿੱਖੀ ਪਾਣੀ ਦੋਹਾਂ ਧਿਰਾਂ ਨੂੰ ਪਿਲਾ ਰਿਹਾ, ਹਰ ਇੱਕ ਵਿੱਚ ਉਹਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਤੂੰ ਦੀ ਬਹਿਲਿਆ ਹੈ ਇੱਕੋ ਰੱਟ ਲਾ ਰਿਹਾ। ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ, ਤਾਂ ਉਦੋਂ ਫਰਕ ਉਹਨਾਂ ਨੇ ਮਿਟਾਇਆ ਸੀਗਾ ਜਾਤਾਂ ਪਾਤਾਂ ਦਾ, ਕਿ ਚਾਹੇ ਵੈਰੀ ਹੈ ਤਾਂ ਉਹਨੂੰ ਵੀ ਜਿਹੜਾ ਉਹਨਾਂ ਨੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਸੀ। ਤੇਰੀ ਕੁਰਬਾਨੀ ਕਦੇ ਨਾ ਭੁੱਲਣੀ ਨਾ ਮਤੀ ਦਾਸ, ਚਮਕੇਗਾ ਸਦਾ ਸਿੱਖ ਕੌਮ ਦੇ ਹੀਰਿਆ, ਧੰਨ ਤੇਰੇ ਮਾਤਾ ਪਿਤਾ, ਧੰਨ ਹੈ ਜਨਮ ਭੂਮੀ, ਧੰਨ ਕਿਸੇ ਭਾਗਾਂ ਵਾਲੀ ਭੈਣ ਦਿਆ ਵੀਰਿਆ, ਖੂਨੀ ਆਰਾ ਭਾਵੇਂ ਤੇਰੇ ਸੀਸ ਉਤੇ ਚੱਲਦਾ ਹੈ, ਖੜਾ ਏ ਅਡੋਲ ਹੋਇਆ ਮਨ ਦਿਆ ਧੀਰਿਆ। ਸਤਨਾਮ ਵਾਹਿਗੁਰੂ ਦੀ ਬੀਲਿਆ ਆਵਾਜ਼ ਆਵੇ, ਹੋ ਗਿਆ ਦੁਫਾੜ ਤੇ ਸਰੀਰ ਗਿਆ ਚੀਰਿਆ। ਇਹ ਭਾਈ ਮਤੀ ਦਾਸ ਨੇ ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ ਸੀ।
ਜਦੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਿੱਚ ਕੈਦ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤਾਂ ਮੋਤੀ ਮਹਿਰਾ ਮਾਤਾ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਦੇਣ ਲੱਗਦਾ ਹੈ। ਤਾਂ ਮੋਤੀ ਮਹਿਰਾ ਕੀ ਕਹਿੰਦਾ ਮਾਤਾ ਜੀ ਨੂੰ? ਮੋਤੀ ਮਹਿਰੇ ਨੇ ਲਾਲਾਂ ਦੀ ਖਬਰ ਦਿੱਤੀ, ਗਏ ਪੋਤਰੇ ਸਾਸ ਤਿਆਗ ਮਾਤਾ, ਦੋਨੋਂ ਉੱਡ ਗਏ ਭੌਰ ਵਜੂਦ ਵਿੱਚੋਂ, ਉੱਡੇ ਜਿਵੇਂ ਬਨੇਰੇ ਤੋਂ ਕਾਂਗ ਮਾਤਾ, ਟੁੱਟ ਗਏ ਇਹ ਡਾਲਿਓਂ ਫੁੱਲ ਤੇਰੇ, ਰਹੂ ਟਹਿਕਦਾ ਸਿੱਖੀ ਦਾ ਬਾਗ ਮਾਤਾ, ਬੀਨ ਲੋਭ ਦੀ ਵੈਰੀ ਵਜ੍ਹਾ ਤੱਕੇ, ਐਪਰ ਗਏ ਨਾ ਕਿਲਿਓ ਨਾਗ ਮਾਤਾ, ਚਾਦਰ ਧਰਮ ਦੀ ਚਿੱਟੀ ਨੂੰ ਬਾਲਕਾਂ ਨੇ ਲੱਗਣ ਦਿੱਤਾ ਨਾ ਜਰਾ ਵੀ ਦਾਗ ਮਾਤਾ, ਸਾਰੇ ਜੱਗ ਨੂੰ ਰੌਸ਼ਨੀ ਰਹੂ ਮਿਲਦੀ, ਬੁਝ ਗਏ ਨੇ ਤੇਰੇ ਚਿਰਾਗ ਮਾਤਾ, ਦੋਵੇਂ ਦਾਦੇ ਦੀ ਬੁੱਕਲ ਵਿੱਚ ਜਾ ਸੁੱਤੇ, ਹੁਣ ਆਉਣੀ ਨਾ ਉਹਨਾਂ ਨੂੰ ਜਾਗ ਮਾਤਾ, ਲਿਖ ਸਕੇ ਨਾ ਸ਼ਾਇਰ ਤੂਫਾਨ ਬੀਲਾ, ਜਿਹਦੀ ਕਲਮ ਨੂੰ ਡਾਢਾ ਵਿਰਾਗ ਮਾਤਾ। ਸੋ ਇਸ ਸਾਰੇ ਜਿਹੜਾ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤਾਂ ਸਾਰਾ ਜਿਹੜਾ ਖਬਰ ਹੈ ਮੋਤੀ ਮਹਿਰਾ ਵੱਲੋਂ ਮਾਤਾ ਗੁਜਰੀ ਜੀ ਨੂੰ ਦਿੱਤੀ ਜਾਂਦੀ ਹੈ। ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਵਿੱਚ ਸ਼ਹਾਦਤ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ, ਉਹਨਾਂ ਦੀ ਸ਼ਹਾਦਤ ਨੂੰ ਸਿੱਖ ਧਰਮ ਜਿਹੜਾ ਕੋਟੀ ਕੋਟੀ ਪ੍ਰਣਾਮ ਕਰਦਾ ਕਿ ਕਿੱਦਾਂ ਈਣ ਨਹੀਂ ਮੰਨੀ। ਭਾਈ ਦਿਆਲਾ ਜੀ, ਨੌਵੇਂ ਗੁਰੂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ, ਨੇਤਰ ਖੁੱਲ੍ਹੇ ਤੇ ਫਰਕਦੇ ਬੁੱਲ੍ਹ ਦੋਵੇਂ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਪਿਆਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ, ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਜਿਵੇਂ ਜਿਵੇਂ ਹੈ ਬੀਲਿਆ ਅੱਗ ਬਲਦੀ, ਰੰਗ ਸਿੱਖੀ ਨੂੰ ਹੋਰ ਵੀ ਚੜ੍ਹੀ ਜਾਂਦਾ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਤੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸ ਨੇ, ਕੱਲੇ ਮੋਮਨਾਂ ਦਾ ਨਹੀਂ ਸੀ ਪੀਰ ਬਾਬਾ, ਰੱਬੀ ਰੰਗ ਦੇ ਵਿੱਚ ਰੰਗਿਆ ਜੋ ਮਹਾਂਪੁਰਸ਼ ਦਰਵੇਸ਼ ਫਕੀਰ ਬਾਬਾ, ਆਪਣੇ ਹੱਥੀਂ ਹਰਿਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ, ਜੋਰਾ ਸਿੰਘ ਜੀ ਕਹੇ ਤੂਫਾਨ ਬੀਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਅੱਖੀਂ ਤੱਕ ਲੋ ਸਿੰਘਣੀਆਂ ਪੰਥ ਖਾਤਰ, ਟੋਟੇ ਜਿਗਰ ਦੇ ਹੱਸ ਹੱਸ ਵਾਹ ਰਹੀਆਂ, ਟੰਗੇ ਨੇਜਿਆਂ ਤੇ ਗਲੀਂ ਹਾਰ ਪਾ ਕੇ, ਟੁਕੜੇ ਬੱਚਿਆਂ ਦੇ ਝੋਲੀ ਡਾਹ ਲਈਆਂ, ਪੀਹ ਪੀਹ ਚੱਕੀਆਂ ਮੰਨੂ ਦੇ ਜ਼ੁਲਮ ਝੱਲਣ, ਭਾਣਾ ਮੰਨਦੀਆਂ ਸ਼ੁਕਰਗੁਜ਼ਾਰ ਰਹੀਆਂ, ਰਹਿ ਕੇ ਭੁੱਖੀਆਂ ਪਿਆਸੀਆਂ ਸਿਦਕਣ ਆਏ, ਚੰਦਨ ਸਿੱਖੀ ਦਾ ਮੈਲ ਉਸਾਰ ਰਹੀਆਂ। ਠੰਡੇ ਬੁਰਜ ਦੇ ਵਿੱਚ ਜਦ ਕੈਦ ਕੀਤੇ ਮਾਤਾ ਗੁਜਰੀ ਮਾਸੂਮ ਜਿਹੇ ਬਾਲ ਦੋਵੇਂ, ਆਪਾਂ ਦਾਦੀ ਮਾਂ ਇੱਥੇ ਹਾਂ ਕਿਉਂ ਆਏ, ਵਾਰ ਵਾਰ ਇਹ ਕਰਨ ਸਵਾਲ ਦੋਵੇਂ, ਕਿਹਾ ਦਾਦੀ ਨੇ ਭਾਵੇਂ ਬਲਵਾਨ ਡਾਢੀ, ਕੋਈ ਨਾ ਸਕੇ ਇਸ ਨੂੰ ਟਾਲ ਬੇਟਾ, ਇਹ ਤਾਂ ਸਿਰਫ ਪ੍ਰਮਾਤਮਾ ਜਾਣਦਾ ਹੈ ਕੀ ਹੋਣਾ ਅਸਾਂ ਦੇ ਨਾਲ ਬੇਟਾ।